ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਜਿਸ ਵਿੱਚ ਹਰ ਰੋਜ਼ ਅਸੀਂ ਤੁਹਾਨੂੰ ਵਿਖਾਵਾਂਗੇ Punjab ਦੇ ਪ੍ਰਮੁੱਖ ਲੀਡਰਾਂ ਦੇ ਵੱਡੇ ਵੱਡੇ ਬਿਆਨ। ਵੱਖ-ਵੱਖ ਲੀਡਰਾਂ ਨੇ ਇੱਕ ਦੂਸਰੇ ਤੇ ਕਿਵੇਂ ਇਲਜ਼ਾਮਬਾਜ਼ੀ ਕੀਤੀ, ਤੁਹਾਨੂੰ ਸਾਰਾ ਵਿਸਥਾਰ ਚ ਸੁਣਾਉਂਦੇ ਹਾਂ।
ਨਹੀਂ ਜੀ, ਮੈਨੂੰ ਤਾਂ ਲੱਗਦਾ ਹੈ ਕਿ ਪਹਿਲੀ ਵੇਵ ਦੇ ਵਿੱਚ ਹੀ ਲੋਕਾਂ ਨੇ ਇੰਨਾ ਜ਼ਬਰਦਸਤ ਹੁੰਗਾਰਾ ਦਿੱਤਾ ਸਾਨੂੰ ਕਿ ਲੋਕ ਪਹਿਲੀ ਵੇਵ ਦੇ ਵਿੱਚ ਸਾਨੂੰ ਕਹਿੰਦੇ ਸੀ ਜੀ ਵੋਟ ਤੁਹਾਡੀ, ਪਰ ਹੁਣ ਲੋਕ ਖੁੱਲ੍ਹ ਕੇ ਆ ਰਹੇ ਆ, ਸੜਕਾਂ ਤੇ ਆ ਗਏ ਆ ਲੋਕ। ਇਹ ਕੋਈ ਮਸਲਾ ਨਹੀਂ ਰਿਹਾ ਕਿ ਕੋਈ ਅਕਾਲੀ ਹੈ, ਕੋਈ ਪਾਰਟੀ ਹੈ। Bains ਸਾਹਿਬ ਨੇ ਤੁਹਾਨੂੰ ਦੱਸਿਆ ਵੀ ਜਿਹੜਾ ਉਹਨਾਂ ਦੀ ਹੈਗੇ ਆ ਕਾਂਗਰਸ ਦੇ ਐਮਐਲਏ ਆ, ਕਾਂਗਰਸ ਦੇ ਐਮਐਲਏ ਜਸਵੀਰ Singh ਡਿੰਪਾ ਹੈ, ਵੀ ਚੋਣ ਪ੍ਰਚਾਰ ਤਾਂ ਉਹ ਕਰ ਰਹੇ ਆ, ਪਰ ਵੋਟ ਜਿਹੜੀ ਆ ਉਹ ਖਡੂਰ ਸਾਹਿਬ ਦੇ ਉੱਤੋਂ ਪੰਥਕ ਰਵਾਇਤੀ ਸੀਟ ਹੈ ਜਿਹੜੀ ਉਹਨਾਂ ਦੀ ਬਣਦੀ ਆ ਤੇ ਉਹਨਾਂ ਨੂੰ ਹੀ ਪੈਣੀ ਹੈ।
ਜਦੋਂ ਪੋਲੀਟੀਕਲ ਬੰਦੇ ਪੋਲਿਟਿਕਸ ਦੀ ਗੱਲ ਕਰਦੇ ਆ ਤੇ ਫਿਰ ਜਿਹੋ ਜਿਹਾ ਕੋਈ ਸਵਾਲ ਕਰਦਾ, ਉਹੋ ਜਿਹਾ ਉਹਦਾ ਜਵਾਬ ਦੇਣਾ ਪੈਂਦਾ। ਲੇਕਿਨ ਅਸੀਂ ਬੜੀ ਗੰਭੀਰਤਾ ਨਾਲ ਆਪਣੀ ਪਾਰਟੀ ਵਿੱਚ ਬਹਿ ਕੇ ਵਿਚਾਰ ਕੀਤੀ ਆ ਕਿ ਸਾਨੂੰ ਨਾ ਤੇ Sukhpal ਖੈਰੇ ਵੱਲ ਵੇਖਣਾ ਚਾਹੀਦਾ, ਨਾ ਉਹਦੀ ਪਾਰਟੀ ਵੱਲ ਵੇਖਣਾ ਚਾਹੀਦਾ। ਸਾਡਾ ਤੇ ਇੱਕੋ ਇੱਕ ਜਿਹੜਾ ਮਿਸ਼ਨ ਆ ਕਿ ਅਸੀਂ ਸਿਧਾਂਤ ਦੀ ਰਾਜਨੀਤੀ ਜਿਹੜੀ Punjab ਵਿੱਚੋਂ ਉੱਡ ਚੁੱਕੀ ਆ, ਉਹ ਲਿਆਉਣਾ ਚਾਹੁੰਦੇ ਆ। ਤੇ ਖਾਲੜਾ ਸਾਹਿਬ ਦੀ ਜਿਹੜੀ ਕੁਰਬਾਨੀ ਆ, ਉਹਨੂੰ ਕਦੀ ਕੋਈ Punjabi ਨਹੀਂ, ਮੈਂ ਸਮਝਦਾ ਲੋਕਾਈ ਉਹਨੂੰ ਇਗਨੋਰ ਨਹੀਂ ਕਰ ਸਕਦੀ, ਕਿਉਂਕਿ ਜਿੱਡੀ ਵੱਡੀ ਕੁਰਬਾਨੀ ਉਹਨਾਂ ਨੇ ਦਿੱਤੀ ਆ ਔਰ ਜਿਸ ਮਿਸ਼ਨ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਆ, ਐਸੇ ਮਿਸ਼ਨ ਵਾਸਤੇ ਆਪਣੇ ਕੁਰਬਾਨੀ ਸ਼ਾਇਦ ਹੋਰ ਦੁਨੀਆ ਤੇ ਕਿਸੇ ਵੀ ਇਨਸਾਨ ਨੇ ਨਹੀਂ ਦਿੱਤੀ। ਬਿਲਕੁਲ ਅਸੀਂ ਖਾਲੜਾ ਜੀ ਦਾ ਸਾਥ ਦੇ ਰਹੇ ਹਾਂ। ਅਜੇ ਅਸੀਂ ਇਹ ਫੈਸਲਾ ਕਰਾਂਗੇ ਕਿ ਜਿਹੜੀਆਂ ਸੀਟਾਂ ਦੇ ਉੱਤੇ ਸਾਡੇ ਉਮੀਦਵਾਰ ਖੜ੍ਹੇ ਨਹੀਂ, ਉੱਥੇ ਕਿਹੜੇ ਉਮੀਦਵਾਰ ਦੀ ਜਾਂ ਕਿਸ ਪਾਰਟੀ ਦੀ ਮਦਦ ਕਰਨੀ ਹੈ। ਸਾਡੀ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਫੈਸਲਾ ਲਵਾਂਗੇ ਕਿ Punjab ਦੀਆਂ ਜਿਹੜੀਆਂ ਬਾਕੀ 12 ਸੀਟਾਂ ਨੇ ਜਾਂ ਜਿੱਥੇ ਸਾਡੇ ਉਮੀਦਵਾਰ ਨਹੀਂ ਖੜ੍ਹੇ, ਉੱਥੇ ਕਿਹੜੀ ਪੋਲੀਟੀਕਲ ਪਾਰਟੀ ਦੀ ਮਦਦ ਕਰਨੀ ਆ ਜਾਂ ਕਿਹੜੇ ਉਮੀਦਵਾਰ ਦੀ ਮਦਦ ਕਰਨੀ ਹੈ। Jagmeet Brar ਜੀ, ਅੱਜ ਮੈਂ ਵੀ ਅਖਬਾਰ ਵਿੱਚ ਪੜ੍ਹਿਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਆ। ਬੜੀ ਹੈਰਾਨਗੀ ਹੋਈ ਆ, ਲੇਕਿਨ ਕਈ ਵਾਰੀ ਸੋਚਦੇ ਹਾਂ ਹੈਰਾਨਗੀ ਵਾਲੀਆਂ ਗੱਲਾਂ ਵੀ ਹੁੰਦੀਆਂ, ਪਰ ਕਈ ਗੱਲਾਂ ਇੱਦਾਂ ਹੁੰਦੀਆਂ ਜਿਵੇਂ ਬੰਦੇ ਦਾ ਪਹਿਲਾਂ ਹੀ ਕੋਈ ਮਨ ਬਣਿਆ ਹੁੰਦਾ। ਬਰਾੜ ਸਾਹਿਬ ਨੇ ਕਈ ਪਾਰਟੀਆਂ ਬਦਲੀਆਂ, ਇੱਕ ਨਹੀਂ। ਉਹ ਅੱਜ ਅਕਾਲੀ ਦਲ 'ਚ ਨਹੀਂ ਗਏ, ਉਹ ਕਾਂਗਰਸ ਪਾਰਟੀ 'ਚ ਆਏ। ਪਹਿਲਾਂ ਅਕਾਲੀ ਦਲ 'ਚ ਸੀਗੇ, ਫਿਰ ਕਾਂਗਰਸ 'ਚ ਗਏ, ਫਿਰ ਉਹਨਾਂ ਤੁਆੜੀ ਕਾਂਗਰਸ ਬਣਾ ਲਈ, ਫਿਰ ਉਹਨਾਂ ਨੇ ਥੋੜ੍ਹਾ ਜਿਹਾ ਚਿਰ ਆਪ 'ਚ ਵੀ ਕੰਮ ਕੀਤਾ, ਫਿਰ ਤ੍ਰਿਣਮੂਲ ਕਾਂਗਰਸ 'ਚ ਚਲੇ ਗਏ, ਫਿਰ ਉਹ ਹੁਣ ਕਾਂਗਰਸ 'ਚ ਜਾਣਾ ਚਾਹੁੰਦੇ ਸੀ, ਟਿਕਟ ਮੰਗੀ ਆ, ਨਹੀਂ ਮਿਲੀ, ਹੁਣ ਉਹ ਅਕਾਲੀ ਦਲ 'ਚ ਆ ਗਏ ਨੇ। ਸੋ ਐਸਾ ਜਿਹੜੇ ਰਿਵਾਜ ਨੇ, ਐਸੀ ਜਿਹੜੀ ਕਾਰਵਾਈ ਆ ਨਾ, ਉਹ ਲੋਕਾਂ ਨੂੰ ਦਿਸ਼ਾਹੀਣ ਕਰਦੀ ਆ ਕਿ ਲੋਕ ਕਿਹਨੂੰ ਲੀਡਰ ਮੰਨਣ, ਕਿਹੜੀ ਪਾਰਟੀ ਨੂੰ ਮੰਨਣ। ਜਦੋਂ ਪਾਰਟੀ ਜਿਹੜੀ ਆ ਇੱਕ ਪਾਰਟੀ ਨਾਲ ਕਈਆਂ ਪਾਰਟੀਆਂ 'ਚ ਜਾਣ ਦਾ ਪ੍ਰੋਗਰਾਮ ਹੋਵੇ, ਫਿਰ ਮੈਂ ਇੱਕ ਗੱਲ ਬਰਾੜ ਸਾਹਿਬ ਨੂੰ ਕਹਾਂਗਾ, ਮੈਂ ਉਹਨਾਂ ਨੂੰ ਆਪ ਸੁਣਿਆ, ਉਹਨਾਂ ਦੇ ਭਾਸ਼ਣ ਸੁਣੇ ਨੇ। ਉਹ ਭਾਸ਼ਣ 'ਚ Badal ਪਰਿਵਾਰ ਬਾਰੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਮੇਰੇ ਪਿਓ ਦੇ ਕਾਤਲ ਨੇ, ਤੇ ਅੱਜ ਆਪਣੇ ਪਿਓ ਦੇ ਕਾਤਲਾਂ ਨਾਲ ਹੱਥ ਮਿਲਾ ਰਹੇ ਆ। ਇਹਨੂੰ ਕਿੰਨੀ ਕੁ ਅਸੂਲ ਦੀ ਰਾਜਨੀਤੀ ਆਪਾਂ ਕਹਿ ਸਕਦੇ ਹਾਂ?
ਚੰਗਾ, ਅਸੀਂ ਬ੍ਰਹਮਪੁਰਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਟਕਸਾਲੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਤਾਂ ਪਹਿਲਾਂ ਹੀ ਗੱਲ ਕਹੀ ਸੀ ਉਹਨਾਂ ਨੂੰ, ਉਹ ਕਾਹਲੀ ਕਰਕੇ ਉਦੋਂ ਥੋੜ੍ਹੀ ਜਿਹੀ। ਅਸੀਂ ਬੜਾ ਸਮਝਾਇਆ ਵੀ ਕਾਹਲੀ ਨਾ ਕਰੋ। ਬਸਪਾ ਅਨੰਦਪੁਰ ਸਾਹਿਬ ਲਈ ਇਨਸਿਸਟ, ਕਿਉਂਕਿ ਕਾਸ਼ੀ ਰਾਮ ਸਾਹਿਬ ਦਾ ਜਨਮ ਉਸ ਹਲਕੇ ਦੇ ਪਿੰਡ ਦੇ ਵਿੱਚ ਹੋਇਆ। ਕਾਹਲੀ ਕਰਕੇ ਅਸੀਂ ਤਾਂ ਇਹ ਵੀ ਕਿਹਾ ਸੀ ਵੀ ਤੁਸੀਂ ਇੱਕ ਵਾਰ ਸੈਕਰੀਫਾਈਸ ਕਰੋ, ਤੁਹਾਨੂੰ ਸੈਕਰੀਫਾਈਸ ਕਰਨਾ ਚਾਹੀਦਾ, ਕਿਉਂਕਿ ਤੁਸੀਂ ਲੰਬਾ ਸਮਾਂ ਬਾਦਲਾਂ ਦੀ ਲੂਟ ਪਾਰਟੀ ਦੇ ਵਿੱਚ ਰਹੇ ਹੋ। ਇੰਨੀ ਛੇਤੀ ਲੋਕ ਤੁਹਾਡੇ ਤੇ ਟਰਸਟ ਨਹੀਂ ਕਰਨਗੇ। ਹਾਰੇ ਹੋਏ ਆ। ਜੇ ਮੈਂ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕੀਤੀ ਹੈ ਨਾ, ਮਹਾਰਾਣੀ ਪ੍ਰਨੀਤ ਕੌਰ ਤੇ ਉਹਦਾ ਘਰ ਵਾਲਾ Captain Amrinder Singh, ਜਿਹੜਾ ਕਹਿੰਦਾ ਮੈਂ ਗੈਂਗਸਟਰਾਂ ਦੇ ਖਿਲਾਫ ਹਾਂ, ਮੈਂ ਗੈਂਗਸਟਰ ਖਤਮ ਕਰਨੇ ਆ। ਮਹਾਰਾਣੀ ਪ੍ਰਨੀਤ ਕੌਰ ਦੀ ਪਹਿਲੀ ਹਾਰ ਦੀ ਨਿਸ਼ਾਨੀ ਪਟਿਆਲੇ ਦਾ ਇੱਕ ਨਾਮੀ ਗੈਂਗਸਟਰ ਉਹਨੇ ਸ਼ਾਮਲ ਕੀਤਾ। ਗੈਂਗਸਟਰਾਂ ਦੀਆਂ ਫੌੜੀਆਂ ਤੇ ਇਲੈਕਸ਼ਨ ਜਿੱਤਣ ਨੂੰ ਫਿਰਦੀ ਹੈ।
ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ, ਮੇਰੀ ਨਾਰੰਗ ਸਾਹਿਬ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਇਨਵਾਈਟ ਕਰਨਾ ਚਾਹੁੰਦਾ ਸੀ, ਕਮਲ ਸ਼ਰਮਾ ਹੋਰਾਂ ਨਾਲ ਗੱਲ ਹੋਈ, ਮੇਰੀ ਮੁਕਤਸਰ ਦੇ ਬੀਜੇਪੀ ਔਰ ਸਾਰੇ ਆਗੂਆਂ ਨਾਲ ਗੱਲ ਹੋਈ। ਉਹ ਸਾਰੇ ਦੇ ਸਾਰੇ ਸਰਗਰਮੀ ਨਾਲ ਇੱਕ ਇੱਕ ਪਿੰਡ ਵਿੱਚ ਚੋਣ ਲੜ ਰਹੇ ਨੇ ਔਰ ਕਾਂਗਰਸ ਪਾਰਟੀ ਅਜੇ ਤੱਕ ਆਪਣੇ ਕੈਂਡੀਡੇਟ ਡਿਕਲੇਅਰ ਕਰਨ ਤੋਂ, ਜਿਵੇਂ ਸਾਹਿਬ ਪ੍ਰਕਾਸ਼ Singh Badal ਸਾਹਿਬ ਨੇ ਕਿਹਾ ਕਿ ਬਿੱਟੂ ਨੂੰ ਭੇਜਿਆ ਗਿਆ ਉੱਥੇ ਜਲਾਲਾਬਾਦ ਸਰਦਾਰ Sukhbir Singh Badal ਦੇ ਖਿਲਾਫ ਔਰ Amrinder Singh ਹੋਰੀ ਇੱਥੇ ਚੋਣ ਲੜੇ, 33,000 ਵੋਟ ਲੈ ਕੇ ਮੁੱਖ ਮੰਤਰੀ ਦੇ ਉਮੀਦਵਾਰ ਹੁੰਦਿਆਂ ਹੋਇਆਂ ਉਹਨਾਂ ਨੂੰ ਸ਼ਿਕਸਤ ਹੋਈ। ਇਹ ਆਵਾਮ ਨਾਲ ਤੇ ਲੋਕਾਂ ਨਾਲ ਜੋ ਪਿਆਰ ਹੈ, ਉਹਦਾ ਇੱਕ ਬੜਾ ਵੱਡਾ ਸਬੂਤ ਹੈ। ਮੈਂ ਹੁਣ ਜ਼ਿਆਦਾ ਵਕਤ ਨਾ ਲੈ ਕੇ ਤੁਹਾਡਾ ਸਭ ਭਰਾਵਾਂ ਭੈਣਾਂ ਦਾ, ਸਭ ਵੀਰਾਂ ਦਾ, ਸਾਰੀ ਪ੍ਰੈਸ ਦਾ, ਸਰਦਾਰ ਪ੍ਰਕਾਸ਼ Singh Badal ਸਾਹਿਬ ਦਾ, ਮਜੀਠੀਆ ਪਰਿਵਾਰ ਦਾ, ਸਾਡੀ ਭੈਣ ਦਾ ਔਰ ਨਾਲ ਦੀ ਨਾਲ Sukhbir Singh ਜੀ Badal ਪ੍ਰਧਾਨ ਸਾਹਿਬ ਦਾ, ਉਹਨਾਂ ਦੇ ਨਾਲ ਆਏ ਹੋਏ ਸਾਰੇ ਜੋ ਐਮਐਲਏ, ਐਕਸ ਐਮਐਲਏ ਸਾਹਿਬਾਨ ਹਨ, ਜ਼ਿਲ੍ਹਿਆਂ ਦੇ ਪ੍ਰਧਾਨ ਹਨ, ਆਗੂ ਹਨ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਮੈਂ ਤਾਂ ਇਹੀ ਕਹਿਣਾ ਕਿ ਐਡੀ ਵੱਡੀ ਤਾਕਤ ਹੁਣ ਮਿਲ ਗਈ ਹੈ, ਐਡਾ ਵੱਡਾ ਸਲਾਹਕਾਰ ਮਿਲ ਗਿਆ ਹੈ, ਸਰਦਾਰ ਜਗਮੀਤ Singh ਬਰਾੜ, ਕਿ ਹੁਣ ਮੇਰਾ ਖਿਆਲ ਹੈ ਇਕੱਲੇ ਇਹਨਾਂ ਦੀ ਮੰਨ ਲਿਆ ਕਰੋ, ਹੋਰ ਭਾਵੇਂ ਕਿਸੇ ਦੀ ਮੰਨੋ ਨਾ। ਇਹਨਾਂ ਨੇ ਸਿਆਣੀ ਸਲਾਹ ਦੇਣੀ ਹੈ ਜਾਂ ਮੈਂ ਸਿਆਣੀ ਸਲਾਹ ਦਿੰਦਾ, ਕਈ ਤਾਂ ਚੱਕੀ ਹੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਸ ਕਰਕੇ ਮੈਂ ਭਰਾਵੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਇਹ ਤਾਂ ਬਹੁਤ ਚਿਰ ਤੋਂ ਅਸੀਂ ਕਹੀ ਜਾਂਦੇ ਹਾਂ ਕਿ ਕੁਝ ਨਹੀਂ ਹੋਇਆ। ਇਹ ਸਿਰਫ ਅਖਬਾਰੀ ਇਸ਼ਤਿਹਾਰ ਦੇ ਕੇ ਜਾਂ Tv ਤੇ ਇਸ਼ਤਿਹਾਰ ਦੇ ਕੇ ਥੋੜ੍ਹੀ ਨਸ਼ਾ ਬੰਦ ਹੋਊਗਾ। ਗੁਟਕਾ ਸਾਹਿਬ ਦੀ ਸਹੁੰ ਖਾ ਕੇ 4 ਹਫ਼ਤਿਆਂ ਦਾ ਟਾਈਮ ਲੈ ਕੇ, ਉਹਦੇ ਵਿੱਚ ਇਹ ਵੀ ਕਿਹਾ ਕਿ ਆਪ ਵਾਲੇ ਤਾਂ 4 ਮਹੀਨੇ ਕਹਿੰਦੇ, ਅਸੀਂ 4 ਹਫ਼ਤਿਆਂ 'ਚ ਹੀ ਕਰ ਦਾਂਗੇ। ਤੇ ਹੁਣ ਆਪ ਵਾਲੇ 2.25 ਸਾਲ ਤੋਂ ਰੌਲਾ ਪਾਈ ਜਾਂਦੇ ਆ, ਕਿੱਥੇ ਕਰਤੇ ਦਿਖਾ ਤਾਂ ਦਿਓ। ਤੇ ਹਰ ਰੋਜ਼ ਨੌਜਵਾਨਾਂ ਦੀ ਓਵਰਡੋਜ਼ ਨਾਲ ਮੌਤ ਹੋ ਰਹੀ ਹੈ, ਕਿਸਾਨਾਂ ਦੀ ਵੀ ਹਰ ਰੋਜ਼ 4 ਦੀ ਐਵਰੇਜ ਹੈ। ਮਤਲਬ ਕੁਝ ਨਹੀਂ ਹੋਇਆ ਜੀ, ਸਿਰਫ ਮੁੱਖ ਮੰਤਰੀ ਬਣ ਕੇ ਘਰੇ ਬਹਿ ਗਏ, ਹੋਰ ਕੁਝ ਨਹੀਂ ਹੋਇਆ। ਰਲੇ ਹੋਏ ਨੇ ਆਪਸ 'ਚ। ਤੇ ਲੋਕ ਇਸ ਵਾਰ 19 ਮਈ ਨੂੰ ਆਪਣੀ ਉਹ ਗਲਤੀ ਜਿਹੜੀ 2017 'ਚ ਇਹਨਾਂ ਦੀਆਂ ਝੂਠੀਆਂ ਸਹੁੰਆਂ ਤੇ ਯਕੀਨ ਕਰਨ ਵਾਲੀ, ਉਹਨੂੰ ਸੁਧਾਰਨਗੇ। ਦੇਖੋ, Sukhpal Singh Khaira ਉਸੇ ਕਾਂਗਰਸ ਦੇ 20 ਸਾਲ ਮੈਂਬਰ ਰਹੇ ਨੇ। ਜਿਹੜੀ ਕਾਂਗਰਸ ਜਿਹੜੀ ਹੈ ਉਹ ਜੋ BibiKhalda ਦਾ ਪਰਿਵਾਰ ਜਿਹੜਾ ਲਾਵਾਰਸ ਲਾਸ਼ਾਂ ਲੱਭ ਰਹੇ ਸੀ ਜਦੋਂ, ਉਦੋਂ ਉਹ ਕਾਂਗਰਸ ਦੇ ਵਿੱਚ ਸੀ। ਸੋ ਅੱਜ ਉਹਨਾਂ ਨੂੰ ਅਚਾਨਕ ਜਾਗ ਪਿਆ ਉਹਨਾਂ ਦਾ ਪੰਥਕ ਪ੍ਰੇਮ। ਸੋ ਅਸੀਂ ਉਹੀ ਕਹਿੰਦੇ ਹਾਂ ਕਿ BibiKhalda ਜੇਕਰ ਇਹ ਕਹਿ ਦੇ ਕਿ ਮੈਂ Sukhpal Khaira ਦੀ ਪਾਰਟੀ ਵੱਲੋਂ ਨਹੀਂ ਲੜ ਰਹੀ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪਾਰਟੀ ਜਿਹੜੀ ਬਣਾਈ ਉਹਨਾਂ ਨੇ, ਜਿਨ੍ਹਾਂ ਦੇ 20 ਸਾਲ ਕਾਂਗਰਸ ਦੀਆਂ ਤੇ ਤਾਰੀਫਾਂ ਕੀਤੀਆਂ ਤੇ MLA ਵੀ ਰਹੇ ਨੇ, ਤੇ ਤਾਂ ਫਿਰ ਅਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਹਾਂ। ਨਹੀਂ, ਲੋਕ ਇਹ ਇਸ ਵਾਰ ਕਾਲੀਆਂ ਝੰਡੀਆਂ ਦਿਖਾ ਕੇ ਇਹ ਨਹੀਂ ਕਹਿ ਰਹੇ Badal ਸਾਹਿਬ ਨੂੰ ਕਿ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਣੀਆਂ। ਲੋਕ ਕਾਲੀਆਂ ਝੰਡੀਆਂ ਪਿਛਲੀਆਂ ਵੋਟਾਂ ਦੀ ਗੁੱਸਾ ਕੱਢ ਰਹੇ ਨੇ ਉਹ ਕਿ ਅਸੀਂ ਪਾ ਬੈਠੇ ਤੁਹਾਨੂੰ, ਤੇ ਹੁਣ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਹੁਣ ਇਹ ਕਹਿ ਰਹੇ ਹਾਂ ਕਿ ਸਾਥੋਂ ਗਲਤੀਆਂ ਹੋ ਗਈਆਂ। ਤਾਂ ਸੋ ਇਸ ਕਰਕੇ Badal ਸਾਹਿਬ ਕਹਿੰਦਾ ਸ਼ਾਹ ਮੁਹੰਮਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਅੱਜ Badal ਸਾਹਿਬ ਨੂੰ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ ਕਿ ਵੋਟਾਂ ਪਾਉਣੀਆਂ ਪਾਓ, ਪਰ ਕਾਲੀਆਂ ਝੰਡੀਆਂ ਨਾ ਦਿਖਾਓ, ਠੀਕ ਹੈ ਨਾ? ਸੋ ਇੱਥੋਂ ਇਹ ਸਿੱਧ ਹੁੰਦਾ ਕਿ ਅਕਾਲੀ ਦਲ ਲੋਕਾਂ ਦੇ ਵਿੱਚ ਨਫ਼ਰਤ ਦਾ ਪਾਤਰ ਬਣ ਚੁੱਕਿਆ, ਜੋ ਮੈਂ ਬਹੁਤ ਦੇਰ ਤੋਂ ਕਹਿੰਦਾ ਆ ਰਿਹਾ।
ਦੇਖੋ, ਸਰਦਾਰ ਜਗਮੀਤ Singh ਬਰਾੜ ਜੀ ਕਾਫੀ ਲੋਕਪ੍ਰਿਯ ਕਾਮਯਾਬ ਸਿਆਸਤਦਾਨ ਹੈ। ਕਈ ਵਾਰੀ ਉਹਨਾਂ ਨੇ ਚੋਣਾਂ ਲੜੀਆਂ ਨੇ, ਮੈਂਬਰ ਪਾਰਲੀਮੈਂਟ ਦੀ ਕੁਰਸੀ ਤੱਕ ਉਹ ਪਹੁੰਚੇ ਆ, ਵੱਖ-ਵੱਖ CWC ਦੇ ਉਹ ਇਨਵਾਈਟੀ ਪਰਮਨੈਂਟ ਮੈਂਬਰ ਵੀ ਰਹੇ ਆ, ਉਹਨਾਂ ਦੇ ਬ੍ਰਦਰ MLA ਰਹੇ ਆ। ਉਹਨਾਂ ਦਾ ਆਪਣਾ ਇੱਕ ਸਿਆਸੀ ਕੱਦ ਬੁੱਤ ਹੈ, ਰੁਤਬਾ। ਅੱਜ ਜਦੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਿਹਾ, ਜ਼ਰੂਰ ਉਹਦਾ ਫਾਇਦਾ ਹੀ ਹੋਣਾ, ਉਹਦਾ ਨੁਕਸਾਨ ਕੋਈ ਨਹੀਂ ਹੋ ਸਕਦਾ ਮੇਰਾ।
ਅਸੀਂ ਬੜੇ ਗੰਭੀਰ ਤੇ ਉਦਾਸ ਹਾਂ, ਪਰ ਡਿਕਟੇਟਰਸ਼ਿਪ ਨਾਲੋਂ ਇਹ ਚੰਗੀ ਗੱਲ ਆ। ਅਸੀਂ ਬੜੇ ਵਿਚਾਰ ਕੇ, ਮੀਟਿੰਗਾਂ ਕਰਕੇ, ਲੋਕਾਂ ਦੀ ਰਾਏ ਲੈ ਕੇ ਫੈਸਲਾ ਕਰਿਆ ਵੀ ਜਿਹੜੀਆਂ ਇਹ ਚੋਣਾਂ Punjab 'ਚ ਜਾਂ India 'ਚ ਆ ਰਹੀਆਂ ਨੇ, Punjab 'ਚ ਅਸੀਂ ਫੈਸਲਾ ਲੈ ਸਕਦੇ ਸੀ, ਕਿਉਂਕਿ India ਲੈਵਲ 'ਚ ਅਸੀਂ ਫੈਸਲਾ ਕਰ ਲਿਆ ਬਈ ਸਾਰੇ ਸੂਬੇ ਆਪਣੀ ਮਰਜ਼ੀ ਕਰਨਗੇ। ਇੱਥੇ ਅਸੀਂ ਫੈਸਲਾ ਕੀਤਾ ਹੈ ਬਈ 9 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ Badal ਦੀ ਮਦਦ ਕੀਤੀ ਜਾਊਗੀ। ਇੱਕ ਸੀਟ ਆ ਬੀਬੀ ਪਰਮਜੀਤ ਖਾਲੜਾ ਵਾਲੀ Khadur Sahib ਦੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਕੁਰਬਾਨੀ ਹੈ ਪਰਿਵਾਰ ਦੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਲੋਕਾਂ ਲਈ ਸੰਘਰਸ਼ ਕੀਤਾ ਉਸ ਵੇਲੇ, ਕਿਉਂਕਿ ਉਦੋਂ ਪਹਿਲਾਂ ਇਹ ਖਾਲੜਾ ਕਮੇਟੀ ਦਾ ਮੈਂ ਚੇਅਰਮੈਨ ਵੀ ਰਿਹਾ। ਅਸੀਂ ਵੀ ਜਿੱਥੇ ਝੂਠੇ ਮੁਕਾਬਲੇ ਹੁੰਦੇ ਸੀ, ਅਸੀਂ ਕਹਿੰਦੇ ਸਰਕਾਰ ਨੂੰ, ਜਿੱਥੇ ਕੋਈ ਮੁਕਾਬਲਾ ਹੁੰਦਾ ਮਾਰ ਦਿਓ ਸਾਰੇ ਬੰਦਿਆਂ ਨੂੰ, ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ। ਪਰ ਇਹ ਥੋੜ੍ਹਾ ਆ ਵੀ ਕਾਨੂੰਨ ਦੀ ਉਲੰਘਣਾ ਕਰਕੇ ਸ਼ਹੀਦ ਆਜ਼ਮ ਭਗਤ Singh ਨੂੰ ਵੀ ਫਾਂਸੀ ਲਾਇਆ ਗਿਆ, ਕੋਰਟ ਤੋਂ ਫੈਸਲਾ ਲੈ ਲਿਆ, ਭਾਵੇਂ ਗਲਤ ਸੀ। ਇਹ ਥੋੜ੍ਹਾ ਵੀ ਬੰਦਿਆਂ ਨੂੰ ਊਈਂ ਮਾਰੀ ਜਾਓ। ਉੱਥੇ ਬੀਬੀ ਖਾਲੜਾ ਦੇ ਘਰ ਵਾਲੇ ਨੇ ਸੁਪਰੀਮ ਕੋਰਟ ਮੰਨਿਆ, ਹੁਣ ਤੱਕ ਉਹ ਕੇਸ ਚੱਲਦੇ ਨੇ, ਤੇ ਇਸ ਕਰਕੇ ਉਹ ਸੀਟ ਤੇ ਅਸੀਂ ਪਰਮਜੀਤ ਖਾਲੜਾ ਦੀ ਡਟਵੀਂ ਸਪੋਰਟ ਕਰਾਂਗੇ।